ਪ੍ਰਧਾਨ ਨੂੰ ਕੱਲੇ ਕੱਲੇ ਵਰਕਰ ਨੂੰ ਜੀ ਦੇਖੋ ਅੱਜ ਚਾ ਚੜਿਆ ਹੋਇਆ ਖੁਸ਼ੀ ਆ ਵੀ ਕਿਸਾਨਾਂ ਦੀ ਜਿੱਤ ਦੇ ਵਿੱਚ ਉਹਨਾਂ ਦੀ ਖੁਸ਼ੀ ਛੇ ਅਸੀਂ ਸ਼ਰੀਕ ਹੋ ਰਹੇ ਹਾਂ ਹੋਰ ਇਹਦੂ ਬੜੀ ਗੱਲ ਆ ਸਾਨੂੰ ਮੌਕਾ ਦਿੱਤਾ ਅੱਜ ਇਹ ਦਾਣਾ ਮੰਡੀ 'ਚ ਤੁਸੀਂ ਸੋਚੋ ਤਾਂ ਸਹੀ ਨਾ ਇੱਥੋਂ ਕੁਛ ਚਿਰ ਪਹਿਲਾਂ ਹੀ ਸ਼ੰਭੂ ਸਾਡਾ ਜਿਹੜਾ ਉਸ ਵੇਲੇ ਲੜਾਈ ਆ ਜਿਹੜੀ ਉਹ ਚੱਲ ਰਹੀ ਸੀ ਤੇ ਹੁਣ ਇਹ ਐਡਾ ਬੜਾ ਫੈਸਲਾ ਜਿਹੜਾ ਕੀਤਾ ਏ ਚਲੋ ਪਰ ਇਹ ਲੋਕਾਂ ਦਾ ਆਵਾਮ ਦਾ ਸਾਰਿਆਂ ਦਾ ਇਹ ਉਹਨਾਂ ਦਾ ਐਡਾ ਵੱਡਾ ਰੋਸ ਐਡਾ ਵੱਡਾ ਵਿਰੋਧ ਦੇਖ ਕੇ ਜਿਹੜਾ ਲੱਤਾਂ ਹਿੱਲ ਗਈਆਂ ਭਗਵੰਤ ਮਾਨ ਦੀ ਪਰ ਜੇ ਧੰਮ ਸੀ ਤੇ ਮੂਹਰੇ ਆ ਕੇ ਕਹਿੰਦਾ ਮਾਫੀ ਮੰਗਦਾ ਵੀ ਪੰਜਾਬੀਓ ਤੁਸੀਂ ਮੈਨੂੰ ਮੁੱਖ ਮੰਤਰੀ ਬਣਾਇਆ ਆਹ ਫੈਸਲਾ ਗਲਤ ਹੋ ਗਿਆ ਮੈਂ ਵਾਪਸ ਲੈਣਾ ਫਿਰ ਕੀ ਗੱਲ ਸੀ ਸਰ ਰਸਤੇ 'ਚ ਕਈ ਬੱਸਾਂ ਰੋਕਿਆ ਵੀ ਗਈਆਂ ਕਈਆਂ ਨੂੰ ਆਉਣ ਵੀ ਨਹੀਂ ਦਿੱਤਾ ਗਿਆ ਉਹ ਚਲੋ ਇਹੋ ਜਿਹੇ ਵੀ ਕਰਦੇ ਆ ਕੰਮ ਨੰਬਰ ਜਿਹੜੇ ਅਫਸਰਾਂ ਨੇ ਉੱਤੇ ਵੀ ਬਣਾਉਣੇ ਹੁੰਦੇ ਆ ਕੱਲ ਕੁਛ ਨਹੀਂ ਹੁੰਦੀ ਇਹ 2 ਮਿੰਟ ਪਹਿਲਾਂ ਰੋਕ ਕੇ ਜਦੋਂ ਉੱਤੇ ਖਬਰ ਪਹੁੰਚ ਗਈ ਵੀ ਬੱਸਾਂ ਰੋਕ ਲੀਆਂ ਜੀ ਪ੍ਰੋਮੋਸ਼ਨਾਂ ਲੈਣੀਆਂ ਏ ਤਰੱਕੀਆਂ ਲੈਣੀਆਂ ਏ ਉਹ ਇੰਨਾ ਕ ਕਰਦੇ ਹੀ ਹੁੰਦੇ ਆ। ਬਣੀ ਸਿਸੂ ਦੀ ਕਹਿੰਦੇ ਸ਼ਾਮ ਦੰਡ ਵੇਦ ਚੋਰੀ ਜੋ ਕਰੀ। ਦੇਖਦੇ ਰਹਿ ਤਰੱਕੇ ਮੂੰਹ ਦੇਖਿਆ ਕਦੇ? ਤੇਰਾ ਮੂੰਹ ਕਾ ਸ਼ਕਲ ਦੇਖੀ ਹੈ ਕਦੇ? ਤੂੰ ਪੰਜਾਬੀਆਂ ਦੀਆਂ ਸਾਡੀਆਂ ਮਾਵਾ ਭੈਣਾਂ ਨੂੰ ਉਹਨਾਂ ਨੂੰ ਕਹਿੰਗਾ ਉਹ ਜੇ ਇਹ ਭਗਮੰਤ ਮਾਨ ਇਹਦੇ ਸਮਝ ਨਹੀਂ ਆਉਂਦੀ ਮੈਨੂੰ ਵੀ ਆਪਣੀਆਂ ਭੈਣਾਂ ਮਾਵਾ ਨੂੰ ਉੱਥੇ ਇਹ ਕਹਿ ਰਿਹਾ ਉਹ ਸਖਾਰਿਆ ਸ਼ਾਮ ਦੰਡ ਵੇਦ ਸੱਚ ਝੂਠ ਇਹ ਸਖਾਰਿਆ ਸਾਡੀਆਂ ਭੈਣਾਂ ਨੂੰ ਇਹਦਾ ਬਿੱਡਾ ਬੇਇਗਰਤ ਬੰਦਾ ਹੋਊ ਕੋਈ। ਉਹ ਕੋਈ ਬੇਗਰਤ ਜਿਹੜਾ ਭਗਤ ਸਿੰਘ ਦੀ ਪੱਗ ਬੰਨੀ ਆ ਤੇਰੇ ਸਿਰ ਤੇ ਉਹ ਤੂੰ ਯਾਰ ਸ਼ਰਮ ਕਰ ਜਾਂਦਾ ਭਗਤ ਸਿੰਘ ਜੀ ਦੀ ਫੋਟੋ ਲਾਦੇ ਵਿੱਚੋਂ ਜਾਂ ਉੱਥੇ ਹੀ ਬਹਿ ਕੇ ਜੇ ਹਿੰਮਤ ਸੀ ਉਹ ਕਹਿੰਦਾ ਵੀ ਭਾਈ ਆ ਚੀਜ਼ਾਂ ਜਿਹੜੀਆਂ ਤੇਰੇ ਦਿੱਲੀ ਚੱਲ ਸਕਦੀਆਂ ਹੋਣੀਆਂ ਆਪਣੇ ਘਰ ਚ ਚਲਾ ਆਪਣੇ ਪਰਿਵਾਰ ਚ ਚਲਾ ਸਾਡੇ ਕੰਮ ਨਾ ਕਰ ਕੇਸਰੀ ਚੁੰਨੀਆਂ ਸਾਰਿਆਂ ਦੇ ਦੇਖੀ ਸਾਰੀਆਂ ਸਾਡੀਆਂ ਮਾਮਾ ਭੈਣ ਦੇ ਕੇਸਰੀਆਂ ਚੁੰਨੀਆਂ ਪਵਾ ਕੇ ਇਹ ਸਿੱਖਿਆ ਦੇ ਰਹੀਆਂ ਸਿੱਖਿਆ ਦਿੱਤੀ ਜਾ ਰਹੀ ਹੈ ਅੰਦਰ ਸੁਸੋਦੀਏ ਨੂੰ ਮੈਂ ਇਲਾਜ ਕਰੂਗਾ ਤਾਂ ਰੱਬ ਕਰੂ ਖੈਰ ਮੈਂ ਕਿਵੇਂ ਦਾ ਕਿਹੜਾ ਕਰ ਸਕਦਾ ਹਾਂ ਪਰ ਉਹ ਪਰਮਾਤਮਾ ਹੀ ਕਰਦਾ ਜਦੋਂ ਕਰਦਾ ਇਲਾਜ ਇਹੀ ਆ ਨਾ ਜਿਹੜਾ ਇਹ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਰੱਬ ਲੱਤ ਨਹੀਂ ਮਾਰਦਾ ਜਦੋਂ ਮਾਰਦਾ ਮਤ ਮਾਰਦਾ ਇਹਦੇ ਮੂਹਰੇ ਮਤ ਮਰੀ ਤੇ ਇਹ ਦੰਦੀਆਂ ਕੱਢਦਾ ਸੀ ਇਹ ਦੰਦੀਆਂ ਕੱਢਦਾ ਸੀ ਹੁਣ ਦੇਖੀਏ ਨਾ ਮਤ ਮਰਦੀ ਐ ਮਰਦੀ ਹੁੰਦੀ ਐ ਮਤ ਜਦੋਂ ਟਾਈਮ ਆਉਂਦਾ ਹੁੰਦਾ ਤੁਸੀਂ ਕਿਵੇਂ ਦੇਖੀਓ ਕਿ ਇਹ ਵੀ ਕਿਹਾ ਗਿਆ ਆ ਮਨਰੂੜਾ ਦੇ ਵੱਲੋਂ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ ਮੱਜੇ ਦੇ ਵਿੱਚ ਰੈਲੀ ਕਰਕੇ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ ਸਾਨੂੰ ਤਤਪਾ ਬਹੁਤ ਮਿਲਦਾ ਐ ਮਾਲਵੇ ਤੋਂ ਦੇਖੋ ਆ ਮਨਰੂੜਾ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹਦਾ ਪਰ ਚੋ ਹਾਲ ਭਗਵੰਤ ਮਾਨ ਨੇ ਇੱਕ ਐਡਾ ਬਣਾ ਮੰਡਟ ਬਾਕੀ ਮਾਲਵੇ ਨੇ ਦਿੱਤਾ ਇਹ ਚ ਕੋਈ ਵੀ ਸ਼ੱਕ ਨਹੀਂ ਐਡੀ ਬੜੀ ਜਿੱਤ ਦਿੱਤੀ ਪਰ ਮਾਲਵੇ ਨੂੰ ਦਿੱਤਾ ਕੀ ਉਸ ਗੱਲ ਤੇ ਆਓ ਇੱਕ ਵੀ ਕੋਈ ਹਸਪਤਾਲ ਮੈਡੀਕਲ ਕਾਲਜ ਆਪਣੇ ਸੰਗਰੂਰ ਚ ਜਿਹੜਾ ਮੈਂ ਜਾਣਾ ਕੁਝ ਦਿਨਾਂ ਬਾਅਦ ਉੱਥੇ ਵੀ ਅਜ ਕੰਧਾਂ ਵੀ ਨਹੀਂ ਹੋਈਆਂ ਫੋਰ ਤੱਕ ਹੀ ਕਿਹੜਾ ਸਟੇਡੀਅਮ ਜਿੱਥੇ ਨੌਜਵਾਨਾਂ ਨੂੰ ਕੋਈ ਸਟੇਡੀਅਮ ਦਿੱਤਾ ਹੋਵੇ ਵੱਡਾ ਕੋਈ 에ਰਪੋਰਟ ਦਿੱਤਾ ਹੋਵੇ ਕੋਈ ਹੋਰ ਵੱਡੀ ਚੀਜ਼ ਦੱਸੇ ਦੱਸਈ ਯਾਰ ਅਖੀਰ ਆਪਣੇ ਇਹ ਕਹਿੰਦਾ ਸੀ ਨਾ ਪਿੰਡਾਂ ਨਾਲੀਆਂ ਗਲੀਆਂ ਆਪਣੇ ਪਿੰਡ ਸਤੌਜ ਚ ਕੀ ਦੇਖੇ ਗਿਆ ਇਹ ਉਹ ਮੂਰੇ ਉੱਠ ਉਹਨੂੰ ਜ਼ਬਰਦਸਤੀ ਬਿਠਾਉਂਦਾ ਸੀ ਹਰੇਕ ਨੂੰ ਉਹ ਵੀਡੀਓ ਜ਼ਰੂਰ ਚਲਾ ਦਿਓ ਭਾਈ ਹਰੇਕ ਨੂੰ ਜਿਹੜਾ ਇਹ ਗਲੀਆਂ ਤੇ ਮਖੌਲ ਕਰਦਾ ਸੀ ਉਸ ਦਿਨ 10 ਗਲੀਆਂ ਦਾ ਨਾ ਨਵਾਂ 플레이 ਆਫ ਫਲਾਨੇ ਤੋਂ ਘਰ ਤੋਂ ਫਲਾਨੇ ਜਿਹੜਾ ਬੰਦਾ ਸਤੌਜ ਦੀਆਂ ਗਲੀਆਂ ਨਹੀਂ ਬਣਾ ਸਕਿਆ ਅੱਜ 3.5 ਸਾਲ ਬਾਅਦ ਤੂੰ ਪੰਜਾਬ ਦਾ ਆਪਾਂ ਕੀ ਸੋਚ ਸਕਿਆ ਸਾਢੇ 3 ਸਾਲ ਬਾਅਦ ਸਤੌਜ ਦੀਆਂ ਗਲੀਆਂ ਬਣਾਉਣ ਗਿਆ 1 ਕਰੋੜ 78 ਲੱਖ ਰੁਪਇਆ ਦੇਣ ਗਿਆ ਕੀ ਮਿਨਿਸਟਰ ਜੇ ਤੇਰਾ ਪਿੰਡ ਜਾਂ ਬਾਕੀ ਪਿੰਡ ਨੇ 100-100 ਕਰੋੜ ਰੁਪਇਆ 1 ਕਰੋੜ 78 ਲੱਖ ਨੇ ਬਣਦਾ ਕੀ ਅੱਜ ਵੀ ਇਸ ਕਰਕੇ ਜਿਹੜਾ ਆਪਣੇ ਪਿੰਡ ਨੂੰ ਨਹੀਂ ਅਰਜਾ ਸਕਿਆ ਅੱਜ ਤੱਕ ਉਹ ਬਾਕੀਆਂ ਨੂੰ ਕੀ ਕਰੂਗਾ